ਸਵਾਗਤ ਹੈ ਤੁਹਾਡਾ ਅੱਜ ਫੇਰ ਮੇਰੇ YouTube channel ਤੇ Facebook page ਤੇ। ਅੱਜ ਆਪਾਂ ਇੱਕ ਹੋਰ ਘਟਨਾ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ, Rape ਦੀ ਘਟਨਾ, ਜੋ ਹਰ ਰੋਜ਼ ਹੋ ਰਹੇ ਨੇ। ਹਰ ਰੋਜ਼ Rape ਦੀਆਂ ਘਟਨਾਵਾਂ ਹੋ ਰਹੀਆਂ ਨੇ। ਕੁਝ ਘਟਨਾਵਾਂ ਸਾਹਮਣੇ ਆ ਜਾਂਦੀਆਂ ਨੇ, ਕੁਝ ਨਹੀਂ ਆਉਂਦੀਆਂ, ਕੁਝ ਕੁੜੀਆਂ ਨੂੰ ਇਨਸਾਫ ਮਿਲ ਜਾਂਦਾ, ਕਈਆਂ ਨੂੰ ਨਹੀਂ ਮਿਲਦਾ। ਅਤੇ ਉੱਦਾਂ ਫਿਰ ਆਪਾਂ ਉਹੀ ਮਤਲਬ ਵੀ ਕਿ ਮੈਨੂੰ ਮਾਣ ਵੀ ਹੁੰਦਾ ਵੀ ਇਹ ਪੰਜਾਬ 'ਚ ਇਹ ਘਟਨਾਵਾਂ ਬਹੁਤ ਘੱਟ ਨੇ। ਇਹ ਔਸਤ ਮੁਕਾਬਲੇ ਬਾਕੀਆਂ ਦੀ, ਬਾਕੀ ਸਟੇਟ ਦੀ ਔਸਤ ਮੁਕਾਬਲੇ ਬਹੁਤ ਘੱਟ ਆ ਪੰਜਾਬ 'ਚ Rape ਕੇਸ। ਇਸ ਚੀਜ਼ ਦਾ ਮਾਣ ਵੀ ਹੁੰਦਾ ਗਾ, ਪਰ ਦੁੱਖ ਵੀ ਲੱਗਦਾ ਗਾ ਉਹ ਜਿਹਨਾਂ ਕੁੜੀਆਂ ਨਾਲ Rape ਹੁੰਦਾ ਉਹਨਾਂ ਬਾਰੇ ਸੋਚ ਕੇ। ਉਹ ਦਰਿੰਦੇ ਲੋਕ ਖਤਮ ਕਿਉਂ ਨਹੀਂ ਹੁੰਦੇ, ਉਹਨਾਂ ਦੀ ਸੋਚ ਕਿਉਂ ਨਹੀਂ ਖਤਮ ਹੁੰਦੀ, ਇਹ ਰੱਬ ਜਾਣਦਾ ਹੁਣ ਕਦੋਂ ਇਹਨਾਂ ਦੀ ਮਤਲਬ ਵੀ ਸੋਚ ਬਦਲੂਗੀ। ਚਲੋ ਆਪਾਂ ਅੱਜ ਦੀ ਘਟਨਾ ਤੁਹਾਨੂੰ ਦੱਸਦੇ ਹਾਂ। ਇਹ ਘਟਨਾ ਹੈਗੀ ਉੱਤਰਾਖੰਡ ਅਤੇ ਯੂਪੀ ਦੇ ਬਾਰਡਰ ਲੱਗਦਾ ਨਾ, ਉੱਥੇ ਸ਼ਹਿਰ ਹੈ ਇੱਕ ਰੁਦਰਾਪੁਰ। ਰੁਦਰਾਪੁਰ ਸ਼ਹਿਰ ਦੇ ਉੱਤੇ ਹੋਸਪਿਟਲ ਆ ਇੱਕ, ਉੱਥੇ ਇੱਕ ਲੇਡੀ ਕੰਮ ਕਰਦੀ ਹੁੰਦੀ ਹੈ, 33 ਸਾਲ ਉਹਦੀ ਉਮਰ ਹੁੰਦੀ ਹੈ ਅਤੇ ਇੱਕ ਨਾ ਉਹਦੇ ਛੋਟੀ 11 ਸਾਲ ਦੀ ਬੱਚੀ ਹੁੰਦੀ ਹੈਗੀ। ਅਤੇ ਉਹ ਮਤਲਬ ਵੀ ਸੁਬਾਹ 8 ਵਜੇ ਤੋਂ 8 ਵਜੇ ਤੱਕ ਉਹਦੀ ਡਿਊਟੀ ਹੁੰਦੀ ਹੈਗੀ ਹੋਸਪਿਟਲ ਤੱਕ। ਸੁਬਾਹ 8 ਵਜੇ ਮਤਲਬ ਵੀ ਘਰੋਂ ਨਿਕਲ ਜਾਣਾ। ਉਹਦਾ ਘਰ 6-7 ਕਿਲੋਮੀਟਰ ਦੂਰ ਹੁੰਦਾ ਹੋਸਪਿਟਲ, ਬਾਹਲੀ ਜ਼ਿਆਦਾ ਦੂਰ ਨਹੀਂ ਹੁੰਦਾ। ਅਤੇ ਤੁਸੀਂ ਐਂ ਸੋਚੋਗੇ ਵੀ ਯੂਪੀ ਦੇ ਅਤੇ ਉੱਤਰਾਖੰਡ ਦੀ ਵੀ ਬਾਹਲੀ ਵਾਟ ਹੋਊਗੀ, ਨਹੀਂ ਨਹੀਂ, ਉਹਦਾ ਹੋਸਪਿਟਲ ਉਹਦਾ ਰਹਿ ਜਾਂਦਾ ਗਾ ਉੱਤਰਾਖੰਡ ਯੂਪੀ 'ਚ ਅਤੇ ਉਹਦਾ ਘਰ ਰਹਿ ਜਾਂਦਾ ਉੱਤਰਾਖੰਡ, ਥੋੜ੍ਹਾ ਜਿਹਾ ਬਾਹਲੀ 6-7 ਕਿਲੋਮੀਟਰ ਦੂਰ ਹੁੰਦਾ ਬਸ। ਅਤੇ ਮਤਲਬ ਫਿਰ ਉਹ ਰੋਜ਼ ਟੈਂਪੂ 'ਤੇ ਜਾਂਦੀ ਸੀ, ਟੈਂਪੂ 'ਤੇ ਆਉਣਾ ਜਾਣਾ ਉਹਦਾ ਰੋਜ਼ ਹੁੰਦਾ ਸੀਗਾ। ਸੁਬਾਹ ਟੈਂਪੂ 'ਤੇ 8 ਵਜੇ ਤੋਂ ਮਤਲਬ ਵੀ ਉਹ ਘਰੋਂ ਨਿਕਲ ਆਉਂਦੀ ਅਤੇ 9 ਵਜੇ 8 ਵਜੇ ਵਾਪਸ ਆ ਜਾਂਦੀ ਉਸੇ ਟੈਂਪੂ 'ਤੇ, ਸੇਮ ਟੈਂਪੂ 'ਤੇ। ਅਤੇ ਉੱਦੇ ਫਿਰ 30 ਜੁਲਾਈ ਇੱਕ ਦਿਨ ਆਉਂਦਾ 30 ਜੁਲਾਈ ਦਾ, ਅਤੇ ਉੱਦੇ ਫਿਰ ਉਹ ਜਦੋਂ ਕੁੜੀ ਮਤਲਬ ਵੀ ਘਰੋਂ ਨਿਕਲਦੀ ਹੈਗੀ ਹੋਸਪਿਟਲ 'ਤੇ ਜਾਣ ਵਾਸਤੇ, ਟੈਂਪੂ ਆਉਂਦਾ, ਟੈਂਪੂ 'ਤੇ ਜਾਂਦੀ ਆ, ਹੋਸਪਿਟਲ ਚਲੀ ਜਾਂਦੀ ਆ। ਜਦੋਂ ਸ਼ਾਮ ਹੁੰਦੀ ਆ, 8 ਦਾ ਟਾਈਮ ਆਉਂਦਾ, ਘਰ ਉਹਦੇ ਘਰ ਆਉਣ ਦਾ ਟਾਈਮ ਹੋ ਜਾਂਦਾ ਹੈਗਾ ਅਤੇ ਟੈਂਪੂ ਆਉਂਦਾ, ਟੈਂਪੂ 'ਤੇ ਬਹਿੰਦੀ ਆ, ਪਰ ਉਹ ਘਰੇ ਨਹੀਂ ਪਹੁੰਚਦੀ। ਹੁਣ ਤੁਸੀਂ ਸੋਚੋ ਵੀ ਕੀ ਹੋਇਆ ਉਹ ਕੁੜੀ ਨਾਲ, ਕੀ ਹੋ ਸਕਦਾ। ਅਤੇ ਉਹ ਤੁਹਾਨੂੰ ਮੈਂ ਦੱਸਦਾ ਸਾਰੀ ਗੱਲ ਹਜੇ। ਉਹ ਜਦੋਂ ਘਰੇ ਨਹੀਂ ਪਹੁੰਚਦੀ ਕੁੜੀ, ਅਤੇ ਫਿਰ ਉਹਦੀ ਬੇਟੀ ਹੈ ਜਿਹੜੀ ਛੋਟੀ ਜਿਹੀ, ਉਹ ਮਤਲਬ ਪਰੇਸ਼ਾਨ ਹੋ ਜਾਂਦੀ ਹੈ, ਘਬਰਾ ਜਾਂਦੀ ਹੈ। ਉਹਨੂੰ ਐਂ ਹੁੰਦਾ ਵੀ ਮੇਰੀ ਮਾਂ ਅਜੇ ਤੱਕ ਘਰੇ ਕਿਉਂ ਨਹੀਂ ਆਈ। ਫਿਰ ਨਾ ਉਹ ਆਪਦੀ ਮਾਸੀ ਨੂੰ ਫੋਨ ਲਾਉਂਦੀ ਹੈ। ਉਹਦੀ ਮਾਸੀ ਹੁੰਦੀ ਆ, ਉਹਦੇ ਕੋਲ ਹੀ ਹੁੰਦੀ ਆ, ਮੈਂ ਨਜ਼ਦੀਕ ਥੋੜ੍ਹੀ ਥੋੜ੍ਹੀ ਵਾਟ 'ਤੇ ਹੀ ਰਹਿ ਰਹੀ ਹੁੰਦੀ ਆ ਉਹ ਦੋਨੇ ਪਰਿਵਾਰ। ਅਤੇ ਉਹ ਆਪਦੀ ਮਾਸੀ ਉਹਦੇ ਕੋਲ ਆ ਜਾਂਦੀ ਹੈਗੀ ਅਤੇ ਉਹ ਵੀ ਵੇਟ ਕਰਦੀ ਆ। ਫਿਰ ਵੇਟ ਕਰਨ ਦੇ ਇਲਾਵਾ ਉਹਨਾਂ ਕੋਲ ਕੋਈ ਹੋਰ ਨਹੀਂ ਹੁੰਦਾ, ਮਤਲਬ ਵੀ ਨਾ ਉਹ ਬੇਟੀ ਘਰ ਛੱਡ ਕੇ ਇਕੱਲੀ ਜਾਣ ਜੋਗੀ ਸੀਗੀ ਅਤੇ ਨਾ ਉਹਨੂੰ ਬੇਟੀ ਨੂੰ ਰਾਤ ਨੂੰ ਲਿਜਾ ਸਕਦੇ ਸੀਗੇ ਨਾਲ, ਮਤਲਬ ਉਹ ਕੁੜੀ ਨੂੰ ਭਾਲਣ ਵਾਸਤੇ। ਪਰ ਵੇਟ ਕਰਦੀ ਆ, ਸੁਬਾਹ ਆਉਂਦੀ ਆ। ਸੁਬਾਹ ਫਿਰ ਜਦੋਂ ਜਾਂਦੀ ਆ ਵੀ ਬੇਟੀ ਨੂੰ ਘਰੇ ਬਹਾ ਕੇ ਅਤੇ ਹੋਸਪਿਟਲ 'ਚ ਜਾਂਦੀ ਆ, ਪਹਿਲਾਂ ਹੋਸਪਿਟਲ 'ਚ ਪਤਾ ਕਰਦੀ ਆ। ਉਹ ਕਹਿੰਦੇ ਵੀ ਆਈ ਸੀਗੀ, ਕੰਮ ਕੀਤਾ ਸੀ ਉਹਨੇ, ਮਤਲਬ ਵੀ ਰੋਜ਼ ਦੇ ਰੂਟੀਨ ਵਾਂਗ ਹੀ ਉਹ 8 ਵਜੇ ਤੋਂ ਟੈਂਪੂ 'ਚ ਬਹਿ ਕੇ ਚਲੀ ਗਈ ਸੀਗੀ।
ਅਤੇ ਫਿਰ ਉਹ ਪੁਲਿਸ ਸਟੇਸ਼ਨ ਜਾਂਦੀ ਹੈ, ਪੁਲਿਸ ਸਟੇਸ਼ਨ ਰਿਪੋਰਟ ਲਿਖਾਉਂਦੀ ਹੈ, ਸਾਰੀ ਘਟਨਾ ਦੱਸਦੀ ਹੈ ਵੀ ਐਂ ਇੱਦਾਂ ਇੱਦਾਂ ਵੀ ਟੈਂਪੂ 'ਤੇ ਬਹਿ ਕੇ ਉਹ ਵਾਪਸ ਆ ਜਾਂਦੀ ਸੀਗੀ। ਪਰ ਪੁਲਿਸ ਨੇ ਕੇਸ ਨੂੰ ਬਾਹਲਾ ਗੌਲਿਆ ਨਹੀਂ। ਅਤੇ ਉਹ ਹਰ ਰੋਜ਼ ਹੀ ਐਂ ਹੁੰਦਾ, ਪੁਲਿਸ ਅਣਗਹਿਲੀਆਂ ਕਰਦੀ ਆ, ਬਹੁਤ ਅਣਗਹਿਲੀਆਂ ਕਰਦੀ ਆ। ਅਤੇ ਇੱਕ ਪੱਖ ਆ ਵੀ ਅਣਗਹਿਲੀਆਂ ਕਰਦੀ, ਦੂਸਰਾ ਪੱਖ ਇਹ ਵੀ ਪੁਲਿਸ ਕੋਲ ਮਤਲਬ ਵੀ ਕੇਸ ਹੀ ਬਹੁਤ ਜ਼ਿਆਦਾ ਹੋ ਰਹੇ ਨੇ, ਬਹੁਤ ਜ਼ਿਆਦਾ ਕੇਸ ਹੋ ਰਹੇ ਨੇ ਅਤੇ ਪੁਲਿਸ ਤੁਹਾਨੂੰ ਪਤਾ ਹੀ ਹੈ ਮੁੱਠੀ ਭਰ ਪੁਲਿਸ ਰਹੇਗੀ ਅਤੇ ਕੇਸ ਬਹੁਤ ਜ਼ਿਆਦਾ ਹੋ ਰਹੇ ਨੇ। ਤਾਂ ਕਰਕੇ ਫਿਰ ਹੁਣ ਐਂ ਵੀ ਸੋਚ ਸਕਦੇ ਹਾਂ ਵੀ ਆਪਾਂ ਤਾਂ ਕਰਕੇ ਬਾਹਲੀ ਘਟਨਾ 'ਤੇ ਗੌਰ ਨਹੀਂ ਕੀਤਾ ਪੁਲਿਸ ਵਾਲਿਆਂ ਨੇ, ਪਰ ਗੌਰ ਕਰਨਾ ਉਹਨਾਂ ਦਾ ਬਣਦਾ ਸੀ, ਸ਼ਾਇਦ ਮਤਲਬ ਵੀ ਉਹ ਹੋ ਜਾਂਦਾ, ਪਰ ਨਹੀਂ, ਉਹ ਘਟਨਾ ਤਾਂ ਹੋ ਹੀ ਚੁੱਕੀ ਸੀਗੀ। ਅਤੇ ਫਿਰ ਨਾ ਉਹ ਤੋਂ ਬਾਅਦ ਬਿਲਾਸਪੁਰ ਸਟੇਸ਼ਨ 'ਤੇ ਰਿਪੋਰਟ ਲਿਖਾਉਂਦੇ ਹੈਗੇ ਅਤੇ ਫਿਰ ਉਹ ਮਤਲਬ ਵੀ ਉਹ ਇੱਦਾਂ ਇੱਦਾਂ ਕਰਦੇ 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 8 ਅਗਸਤ ਆ ਜਾਂਦੀ ਹੈਗੀ। 8 ਅਗਸਤ ਨੂੰ ਮਤਲਬ ਵੀ ਉਹ ਦਿਨ ਆਉਂਦਾ, ਉਹਦੀ ਬੱਚੇ ਖੇਡ ਰਹੇ ਹੁੰਦੇ ਉਹਦੇ ਘਰ ਦੇ ਪਿੱਛੇ, ਜਿਹੜਾ ਉਹਦਾ ਘਰ ਹੁੰਦਾ ਉਹਦੇ ਮਤਲਬ ਬੈਕ ਸਾਈਡ 'ਤੇ ਨਾ ਥੋੜ੍ਹਾ ਥੋੜ੍ਹਾ ਬਹੁਤਾ ਥਾਂ ਹੁੰਦਾ, ਉੱਥੇ ਬੱਚੇ ਖੇਡਦੇ ਹੁੰਦੇ ਹੈਗੇ ਅਤੇ ਥੋੜ੍ਹੇ ਮੇਰੀ ਉਮਰ ਦੇ ਬੱਚੇ ਹੁੰਦੇ ਹੈਗੇ ਵਿੱਚ। ਅਤੇ ਜਦੋਂ ਉਹਨਾਂ ਬੱਚਿਆਂ ਨੂੰ ਨਾ ਲਾਸ਼ ਦਿਖਦੀ ਹੈ ਤਾਂ ਉਹ ਚੀਕਾਂ ਮਾਰਨ ਲੱਗ ਜਾਂਦੇ ਹੈਗੇ। ਫਿਰ ਵੱਡੇ ਜਾਂਦੇ ਆ ਜਦੋਂ ਕੋਲ ਦੇਖਦੇ ਆ ਅਤੇ ਇੱਕ ਮਤਲਬ ਵੀ ਬੁੜੀ ਪਈ ਹੈਗੀ ਅਤੇ ਉਹਦੇ ਮਤਲਬ ਵੀ ਬੁਰੀ ਹਾਲਤ ਆ ਉਹਦੀ, ਉਹਦਾ ਮੂੰਹ ਸਾਰਾ ਜਿਹੜਾ ਫਿੱਸਿਆ ਹੋਇਆ ਹੈਗਾ, ਜਮਾਂ ਸਾਰਾ ਫਿੱਸਿਆ ਹੋਇਆ ਮੂੰਹ। ਤੁਸੀਂ ਜਿਵੇਂ ਹੋਰਰ ਫਿਲਮਾਂ 'ਚ ਨਹੀਂ ਦੇਖਦੇ ਹੁੰਦੇ ਆਪਾਂ ਹੋਰਰ ਫਿਲਮਾਂ 'ਚ, ਉੱਦਾਂ ਦਾ ਮਤਲਬ ਉਹਦਾ ਫੇਸ ਹੋਇਆ ਪਿਆ ਸੀਗਾ। ਮਤਲਬ ਵੀ ਜਿਹੜਾ ਮਾੜੇ ਦਿਲ ਦਾ ਬੰਦਾ ਉਹ ਦੇਖ ਨਹੀਂ ਸਕਦਾ ਸੀਗਾ। ਫਿਰ ਪੁਲਿਸ ਨੂੰ ਬੁਲਾਇਆ ਜਾਂਦਾ, ਪੁਲਿਸ ਆਉਂਦੀ ਹੈਗੀ, ਪੁਲਿਸ ਦੇਖਦੀ ਆ, ਜੋ ਮਿਸਿੰਗ ਰਿਪੋਰਟ ਲਿਖਾਈ ਹੁੰਦੀ ਜਿਨ੍ਹਾਂ ਨੇ, ਉਹਨਾਂ ਨੂੰ ਬੁਲਾਉਂਦੀ ਹੈਗੀ। ਅਤੇ ਜਦੋਂ ਮਤਲਬ ਵੀ ਉਹ ਆਉਂਦੇ ਹੈਗੇ, ਪਹਿਚਾਣ ਕਰਦੇ ਹੈਗੇ, ਪਹਿਚਾਣ 'ਚ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਉਹੀ ਕੁੜੀ ਹੈਗੀ, ਕਿਉਂਕਿ ਉਹਨਾਂ ਦੀ ਰਿੰਗ ਤੋਂ ਪਹਿਚਾਣ ਆ ਜਾਂਦੀ ਉਹਨਾਂ ਦੀ। ਫਿਰ ਉਹ ਤੋਂ ਬਾਅਦ ਉਹਦਾ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈਗਾ ਮਤਲਬ ਲਾਸ਼ ਨੂੰ। ਅਤੇ ਫਿਰ ਉਹ ਤੋਂ ਬਾਅਦ ਜਦੋਂ ਪੋਸਟਮਾਰਟਮ ਆਉਂਦੀ ਹੈਗੀ, ਉੱਥੋਂ ਤੱਕ ਤਾਂ ਸਿਰਫ ਕਤਲ ਦਾ ਕੇਸ ਹੀ ਸੀਗਾ। ਜਦੋਂ ਉਹ ਆ ਜਾਂਦੀ ਹੈਗੀ ਪੋਸਟਮਾਰਟਮ ਦੀ ਰਿਪੋਰਟ, ਉਹ ਤੋਂ ਬਾਅਦ ਫਿਰ ਇਹ ਮਤਲਬ ਦਬਾਅ ਪੈਂਦਾ ਪੁਲਿਸ 'ਤੇ, ਕਿਉਂਕਿ ਪੋਸਟਮਾਰਟਮ ਰਿਪੋਰਟ 'ਚ Rape ਆਇਆ ਸੀ ਸਾਹਮਣੇ, ਉਹਦੇ ਨਾਲ ਕੁੜੀ ਨਾਲ Rape ਕੀਤਾ ਗਿਆ ਸੀਗਾ ਅਤੇ ਉਹਦੇ ਗਲਾ ਘੋਟ ਕੇ ਉਹਦੀ ਮਤਲਬ ਮੌਤ ਹੋਈ ਸੀਗੀ, ਗਲਾ ਦਬਾਉਣ ਨਾਲ ਉਹਦੀ ਮੌਤ ਹੋਈ ਸੀਗੀ ਅਤੇ ਉਹਦਾ ਪਹਿਲਾਂ ਉਹਦੇ ਨਾਲ Rape ਕੀਤਾ ਗਿਆ ਸੀਗਾ। ਹੁਣ ਮਤਲਬ ਪੁਲਿਸ 'ਤੇ ਪੂਰਾ ਦਬਾਅ ਆ ਗਿਆ ਸੀਗਾ, ਕਿਉਂ ਇੱਕ ਤਾਂ ਇਹ ਮਤਲਬ ਵੀ ਉੱਥੋਂ ਦਾ ਮੀਡੀਆ ਆ ਗਿਆ ਸੀਗਾ, ਉੱਤੋਂ ਉਹਨਾਂ ਦੇ ਆਲੇ ਦੁਆਲੇ ਦੇ ਪਰਿਵਾਰਾਂ ਨੇ ਮਤਲਬ ਵੀ ਦਬਾਅ ਪਾਇਆ ਪੁਲਿਸ 'ਤੇ। ਇੱਕ ਦੂਜੀ ਘਟਨਾ ਜਿਹੜੀ ਕੋਲਕਾਤਾ ਹੋਈ ਸੀਗੀ, ਉਹਦੇ ਕਰਕੇ ਪੁਲਿਸ 'ਤੇ ਬਹੁਤ ਦਬਾਅ ਆ ਗਿਆ ਸੀਗਾ ਅਤੇ ਫਿਰ ਪੁਲਿਸ ਮਤਲਬ ਵੀ ਜਾਂਚ ਪੜਤਾਲ ਕਰਨਾ ਸ਼ੁਰੂ ਕਰ ਦਿੰਦੀ ਹੈਗੀ। ਸਭ ਤੋਂ ਪਹਿਲਾਂ ਚੱਕਦੀ ਉਹ ਟੈਂਪੂ ਵਾਲੇ ਨੂੰ, ਉਹ ਜਿਹੜਾ ਟੈਂਪੂ ਤੋਂ ਆਉਂਦੀ ਜਾਂਦੀ ਸੀਗੀ, ਟੈਂਪੂ ਵਾਲਿਆਂ ਨੂੰ ਚੱਕਦੀ ਆ। ਫਿਰ ਜਦੋਂ ਉਹ ਮਤਲਬ ਵੀ ਨਾ ਇੱਕ ਮੰਨਦਾ ਨਹੀਂ ਟੈਂਪੂ ਵਾਲਾ, ਜਦੋਂ ਟੈਂਪੂ ਵਾਲਾ ਮੰਨਦਾ ਨਹੀਂ, ਫਿਰ ਉਹਨੂੰ CCTV check ਕਰਦੇ ਹੈਗੇ। CCTV ਦੇਖਦੇ ਆ ਹੋਸਪਿਟਲ ਦਾ, ਪਹਿਲਾਂ ਸਾਰਿਆਂ ਨਾਲੋਂ ਹੋਸਪਿਟਲ ਦਾ CCTV ਦੇਖਦੇ ਆ। ਹੋਸਪਿਟਲ ਦੇ CCTV 'ਚੋਂ ਮਤਲਬ ਉਹ ਟੈਂਪੂ 'ਤੇ ਬਹਿ ਚੁੱਕੀ ਹੁੰਦੀ ਹੈਗੀ ਅਤੇ ਟੈਂਪੂ 'ਤੇ ਬਹਿ ਚੁੱਕੀ ਹੁੰਦੀ ਹੈ। ਉਹ ਤੋਂ ਬਾਅਦ ਜਦੋਂ ਫਿਰ ਉਹ ਦੇਖਦੇ ਆ ਕਿ ਉਹਦੇ ਘਰ ਤੋਂ ਥੋੜ੍ਹੀ ਵਾਟ 'ਤੇ ਇੱਕ ਹੋਰ CCTV ਲੱਗਿਆ ਸੀ, ਉੱਥੇ ਦੇਖਦੇ ਆ, ਉੱਥੇ ਮਤਲਬ ਵੀ ਉਹ ਟੈਂਪੂ ਤੋਂ ਉੱਤਰ ਗਈ ਸੀਗੀ, ਉਹ ਟੈਂਪੂ ਤੋਂ ਉੱਤਰ ਗਈ ਸੀਗੀ ਅਤੇ ਟੈਂਪੂ ਤਾਂ ਮਤਲਬ ਵੀ ਇਸ ਮੁੱਦੇ 'ਚੋਂ ਬਾਹਰ ਹੋ ਗਿਆ ਸੀਗਾ। ਮਤਲਬ ਟੈਂਪੂ ਵਾਲੇ ਦਾ ਕੋਈ ਰੋਲ ਨਹੀਂ ਰਿਹਾ ਸੀਗਾ, ਮਤਲਬ ਵੀ ਉਹਦੀ ਮੌਤ ਪਿੱਛੇ ਉਹਦਾ ਕੋਈ ਰੋਲ ਨਹੀਂ ਸੀਗਾ। ਫਿਰ ਉਹ ਤੋਂ ਬਾਅਦ ਉਹ ਮਤਲਬ ਵੀ ਤੁਰੀ ਜਾਂਦੀ ਹੈ, ਤੁਰੀ ਜਾਂਦੀ, ਉਹਨਾਂ ਪਿੱਛੇ ਨਾ ਇੱਕ ਮਤਲਬ ਵੀ ਬੰਦਾ ਆ ਰਿਹਾ ਹੁੰਦਾ, ਉਹਦੇ ਪਿੱਛੇ ਬੰਦਾ ਲੱਗ ਰਿਹਾ ਹੁੰਦਾ ਗਾ, ਮਤਲਬ ਪਿੱਛੇ ਮੂਹਰੇ ਉਹ ਜਾ ਰਹੀ ਹੁੰਦੀ, ਪਿੱਛੇ ਉਹਦੇ ਬੰਦਾ ਜਾ ਰਿਹਾ ਹੁੰਦਾ। ਅਤੇ ਫਿਰ ਨਾ ਇੱਕ ਉਹਦੇ ਮਤਲਬ 1 ਮਿੰਟ ਦੀ ਦੂਰੀ 'ਤੇ, ਘਰ ਤੋਂ 1 ਮਿੰਟ ਦੀ ਦੂਰੀ 'ਤੇ ਇੱਕ ਹੋਰ CCTV camera. ਅਤੇ ਜਦੋਂ ਪੁਲਿਸ ਉਹ ਚੈੱਕ ਕਰਦੀ ਆ ਤਾਂ ਉੱਥੇ ਨਾ ਹੀ ਉਹ ਬੰਦਾ ਹੁੰਦਾ ਅਤੇ ਨਾ ਹੀ ਉਹ ਮਤਲਬ ਵੀ ਜਿਹੜੀ ਕੁੜੀ ਆ ਉਹ ਨਜ਼ਰ ਆਉਂਦੀ ਹੈਗੀ ਪੁਲਿਸ ਵਾਲਿਆਂ ਨੂੰ। ਫਿਰ ਪੁਲਿਸ ਵਾਲਿਆਂ ਨੂੰ ਪੱਕਾ ਸ਼ੱਕ ਤਾਂ ਹੋ ਹੀ ਜਾਂਦਾ ਵੀ ਉਹੀ ਬੰਦੇ ਦਾ ਇਹ ਮਤਲਬ ਵੀ ਕੰਮ ਕੀਤਾ ਹੋਇਆ, ਮਤਲਬ ਉਹ ਬੰਦੇ ਨੇ ਮਾਰੀ ਆ। ਅਤੇ ਫਿਰ ਦੁਬਾਰਾ ਬੰਦੇ ਜਾਂਚ ਪੜਤਾਲ ਸ਼ੁਰੂ ਕਰਨੀ ਆ ਲੱਗ ਜਾਂਦੇ ਹੈਗੇ। ਸਭ ਤੋਂ ਪਹਿਲਾਂ ਮਤਲਬ ਵੀ ਉਹਦਾ ਉਹ ਫੋਨ ਜਿਹੜਾ ਇੱਕ ਨਾ ਉਹ ਮਤਲਬ ਵੀ ਫੋਨ ਵੀ ਨਾਲ ਹੀ ਲੈ ਜਾਂਦਾ ਹੈਗਾ, Rape ਕਰਕੇ ਫੋਨ ਨਾਲ ਲੈ ਜਾਂਦਾ ਹੈਗਾ, ਪੈਸੇ ਪੂਸੇ ਜੋ ਵੀ ਹੁੰਦਾ ਗਹਿਣਾ ਮਤਲਬ ਵੀ ਕੋਈ ਕੰਨ 'ਚ ਪਾਉਣ ਵਾਲਾ ਕੁਛ ਹੋਰ, ਉਹ ਨਾਲ ਲੈ ਜਾਂਦਾ ਸਾਰਾ ਕੁਛ। ਅਤੇ ਪੁਲਿਸ ਮਤਲਬ ਫੋਨ ਤੋਂ ਲੋਕੇਸ਼ਨ ਟਰੇਸ ਕਰਦੀ ਹੈਗੀ। ਲੋਕੇਸ਼ਨ ਟਰੇਸ ਤੋਂ ਬਾਅਦ ਉਹ ਲੋਕੇਸ਼ਨ ਆਉਂਦੀ ਆ ਬਰੇਲੀ ਦੀ। ਬਰੇਲੀ 'ਤੇ ਜਦੋਂ ਬਰੇਲੀ ਦੀ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈਗਾ ਅਤੇ ਉਹ ਤੋਂ ਬਾਅਦ ਉਹ ਫਿਰ ਜਾਂਚ ਜਾਂ ਪੜਤਾਲ ਕਰਦੇ ਹੈਗੇ, ਜਾਂਦੇ ਆ ਘਰੇ, ਉਹ ਫਿਰ ਉਹ ਮਤਲਬ ਵੀ ਉਹ ਸ਼ਹਿਰ ਉੱਥੇ ਛੱਡ ਚੁੱਕਿਆ ਹੁੰਦਾ ਬਰੇਲੀ ਅਤੇ ਉਹ ਰਹਿ ਰਿਹਾ ਹੁਣ, ਮਤਲਬ ਰਹਿ ਰਹੀ ਨਹੀਂ, ਮਤਲਬ ਵੀ ਫੈਮਿਲੀ ਨਾਲ ਉੱਦਾਂ ਹੀ ਉਦੈਪੁਰ, ਰਾਜਸਥਾਨ 'ਚ ਉਦੈਪੁਰ 'ਚ ਰਹਿ ਗਿਆ ਹੋਇਆ। ਅਤੇ ਉੱਥੋਂ ਫਿਰ ਰਾਜਸਥਾਨ ਵਾਲੀ ਪੁਲਿਸ ਨੂੰ ਫੋਨ ਕੀਤਾ ਜਾਂਦਾ ਗਾ ਵੀ ਤੁਹਾਡੇ ਨਾ ਇੱਥੇ ਉਦੈਪੁਰ 'ਚ ਇੱਕ ਉਹ ਆ ਮੁਲਜ਼ਮ, ਅਤੇ ਉਹਨੂੰ ਫੜ ਕੇ ਫਿਰ ਉਹ ਯੂਪੀ ਦੀ ਪੁਲਿਸ ਨੂੰ ਪੇਸ਼ ਕੀਤਾ ਜਾਂਦਾ, ਉਹ ਬੰਦਾ ਫੜਿਆ ਜਾਂਦਾ, ਚੱਕ ਲਿਆ ਜਾਂਦਾ। ਅਤੇ ਜਦੋਂ ਉਹਦਾ ਬੈਕਗਰਾਊਂਡ ਚੈੱਕ ਕੀਤਾ ਜਾਂਦਾ, ਉਹ ਅਪਰਾਧੀ ਹੁੰਦਾ ਗਾ, ਮਤਲਬ ਵੀ ਇੱਕ ਸ਼ਰਾਬ ਪੀਣ ਵਾਲਾ ਨਸ਼ੇੜੀ ਹੁੰਦਾ ਗਾ, ਸ਼ਰਾਬੀ, ਅਤੇ ਮਤਲਬ ਵੀ ਪੂਰਾ ਉਹ ਜੇਲ੍ਹ ਕੱਟੀਆਂ ਹੁੰਦੀਆਂ ਉਹਨਾਂ ਨੇ, ਸਭ ਕੁਝ ਕੀਤਾ ਹੁੰਦਾ ਗਾ। ਅਤੇ ਹੁਣ ਆਪਾਂ ਉਹ ਮਤਲਬ ਵੀ ਜਦੋਂ ਉਹਨੂੰ ਪੁਲਿਸ ਚੱਕ ਲਿਆਉਂਦੀ ਹੈਗੀ, ਉੱਤਰਾਖੰਡ ਵਾਲੀ ਪੁਲਿਸ ਕੋਲ ਸੌਂਪਤਾ ਜਾਂਦਾ ਉਹਨੂੰ। ਉਦੋਂ ਪੁਲਿਸ ਨੂੰ ਸੌਂਪਤਾ ਜਾਂਦਾ, ਪੁਲਿਸ ਉਹਦਾ ਮਤਲਬ ਵੀ ਉਹ ਕਰਦੀ ਹੈਗੀ, ਪੁੱਛ ਪੜਤਾਲ ਕਰਦੀ ਹੈਗੀ ਉਹਦੇ ਨਾਲ। ਪੁੱਛ ਪੜਤਾਲ ਬਹੁਤ ਮਤਲਬ ਉਹ ਮੰਨਦਾ ਨਹੀਂ ਪਹਿਲਾਂ ਤਾਂ, ਫਿਰ ਉਹ ਨਾ ਉਹਨੂੰ ਮਤਲਬ ਬਹੁਤ ਦਬਾਅ ਪਾਇਆ ਜਾਂਦਾ ਉਹਦੇ ਤੋਂ ਮਨਾਉਣ ਵਾਸਤੇ, ਤਾਂ ਉਹ ਮੰਨ ਜਾਂਦਾ। ਉਹ ਕਹਿੰਦਾ ਵੀ ਹਾਂ, ਮੈਂ ਹੀ ਕੀਤਾ ਇਹਦਾ ਕਤਲ ਅਤੇ ਮੈਂ ਹੀ ਇਹਦੇ ਨਾਲ Rape ਕੀਤਾ ਸੀਗਾ। ਤਾਂ ਉਹ ਕਹਿੰਦੇ ਪੁਲਿਸ ਵਾਲੇ ਫਿਰ ਪੁੱਛਦੇ ਵੀ ਕਿਉਂ ਕੀਤਾ ਇਹ ਸਭ। ਫਿਰ ਉਹਦੇ ਦਬਾਅ ਪਾਇਆ ਜਾਂਦਾ ਪੁਲਿਸ ਤੋਂ, ਮੰਨ ਜਾਂਦਾ ਹੈਗਾ, ਮੰਨ ਜਾਂਦਾ। ਫਿਰ ਵੀ ਉਹ ਕਹਿੰਦਾ ਵੀ ਕਤਲ ਮੈਂ ਹੀ ਕੀਤਾ। ਅਤੇ ਕਤਲ ਫਿਰ ਜਦੋਂ ਮੰਨਦਾ ਗਾ, ਫਿਰ ਉਹ ਤੋਂ ਬਾਅਦ ਕਤਲ ਮੰਨਦਾ, ਫਿਰ ਉਹ ਪੁੱਛਦਾ ਵੀ ਕਤਲ ਕੀਤਾ ਕਿਉਂ, ਇਹਦਾ Rape ਕਿਉਂ ਕੀਤਾ ਕੁੜੀ ਨਾਲ ਵੀ। ਤਾਂ ਫਿਰ ਉਹ ਦੱਸਦਾ, ਕਹਿੰਦਾ ਮੈਂ ਨਾ ਇੱਕ ਸੜਕ ਮਤਲਬ ਉੱਦਾਂ ਹੀ ਸੜਕ 'ਤੇ ਤੁਰਿਆ ਜਾ ਰਿਹਾ ਸੀਗਾ ਅਤੇ ਨਾ ਇੱਕ ਮੈਂ ਮਤਲਬ ਕੁੜੀ ਦੇਖੀ ਅਤੇ ਉਹਦੇ ਛਾਪਾ ਛੱਲੇ ਪਾਏ ਸੀਗੇ ਅਤੇ ਉਹਦੇ ਹੱਥ 'ਚ ਪਰਸ ਸੀਗਾ ਅਤੇ ਫੋਨ ਸੀਗਾ। ਅਤੇ ਮੈਂ ਨਾ ਕਹਿੰਦਾ ਚੋਰੀ ਕਰਨ ਦੇ ਮਤਲਬ ਵੀ ਮਕਸਦ 'ਚ ਗਿਆ ਸੀਗਾ ਉਹਦੇ ਪਿੱਛੇ, ਤਾਂ ਪਿੱਛਾ ਕਰ ਰਿਹਾ ਸੀਗਾ ਉਹਦਾ, ਅਤੇ ਮੈਂ ਹੀ ਉਹਦੇ ਨਾਲ ਚੋਰੀ ਮਤਲਬ ਵੀ ਉਹਦਾ ਸਾਰਾ ਫੋਨ ਫਾਨ ਚੋਰੀ ਕਰ ਲਿਆ ਸੀਗਾ। ਪਰ ਕਹਿੰਦਾ ਮੇਰਾ ਨਾ ਉਦੋਂ ਮਨ ਬਦਲ ਗਿਆ, ਕਹਿੰਦਾ ਮੇਰਾ ਮਨ ਬਦਲ ਗਿਆ ਅਤੇ ਫਿਰ ਕਹਿੰਦਾ ਮੈਂ ਉਹਦੇ ਨਾਲ Rape ਕਰਨ ਦੀ ਕੋਸ਼ਿਸ਼ ਕੀਤੀ, Rape ਕਰਤਾ ਅਤੇ Rape ਕੀਤਾ। ਕਹਿੰਦਾ ਮੈਂ ਜਦੋਂ ਮੈਨੂੰ ਕਹਿੰਦਾ ਮੈਂ Rape ਕਰ ਰਿਹਾ ਸੀ ਨਾ, ਕਹਿੰਦਾ ਮੈਂ ਫਾਈਟ ਬੈਕ ਕਰ ਰਹੀ ਸੀਗੀ, ਮਤਲਬ ਵੀ ਉਹ ਉਹਦੇ ਮਤਲਬ ਵੀ ਸੰਘਰਸ਼ ਕਰ ਰਹੀ ਸੀਗੀ ਆਪਦੇ ਆਪ ਬਚਾਉਣ ਵਾਸਤੇ ਕੁੜੀ ਉਹ ਵਿਚਾਰੀ। ਅਤੇ ਉਹ ਕਹਿੰਦੀ ਫਿਰ ਉਹ ਕਹਿੰਦਾ ਮੈਨੂੰ ਹੋਰ ਗੁੱਸਾ ਆਇਆ ਜਦੋਂ ਨਾ ਉਹਨੇ ਸੰਘਰਸ਼ ਕਰਨਾ ਸ਼ੁਰੂ ਕਰਤਾ, ਮੇਰੇ ਮਾਰਨਾ, ਮੈਂ ਮੁੱਕਾ ਮੱਕਾ ਇੱਕ ਮਾਰਿਆ ਜਦੋਂ, ਅਤੇ ਉਹ ਫਿਰ ਕਹਿੰਦਾ ਉਹਨੂੰ ਮੈਨੂੰ ਹੋਰ ਗੁੱਸਾ ਆ ਗਿਆ। ਉਹ ਕਹਿੰਦਾ ਫਿਰ ਨਾ ਇੱਕ ਮੇਰੇ ਕੋਲੇ ਪੱਥਰ ਪਿਆ ਸੀਗਾ, ਕਹਿੰਦਾ ਮੈਂ ਪੱਥਰ ਨਾਲ ਉਹਦਾ ਮੂੰਹ ਹੀ ਮਤਲਬ ਵੀ ਮੂੰਹ 'ਤੇ ਮਾਰੀ ਗਿਆ, ਮੂੰਹ 'ਤੇ ਮਾਰੀ ਗਿਆ, ਮੂੰਹ 'ਤੇ ਮਾਰੀ ਗਿਆ। ਤੁਸੀਂ ਆਪ ਇਮੈਜਿਨ ਕਰਕੇ ਦੇਖੋ ਵੀ ਪੱਥਰ ਮੂੰਹ 'ਤੇ ਵੱਜਣਾ, ਕਿਹੜੇ ਦਿਲ ਨਾਲ ਪੱਥਰ ਮਾਰਦੇ ਹੈਗੇ ਅਤੇ ਕਿਹੜੇ ਮਤਲਬ ਕਿਹੋ ਜਿਹਾ ਦਿਮਾਗ ਹੋ ਸਕਦਾ ਉਸ ਟਾਈਮ ਉਹ ਬੰਦਿਆਂ ਦਾ।
ਇਹ ਮਤਲਬ ਵੀ ਫਿਰ ਉਹ ਤੋਂ ਬਾਅਦ ਉਹਦੀ ਮੌਤ, ਜਦੋਂ ਪੱਥਰ ਮਾਰ ਮਾਰ ਕੇ ਉਹ ਫਿਰ ਉਹ ਤੋਂ ਬਾਅਦ ਕਹਿੰਦਾ ਮੈਂ ਉਹਦੀ ਚੁੰਨੀ ਨਾਲ ਗਲਾ ਦੱਬ ਦਿੰਦਾ ਉਹਦਾ, ਮਤਲਬ ਗਲਾ ਘੁੱਟ ਦਿੰਦਾ ਗਾ, ਅਤੇ ਉਹ ਤੋਂ ਬਾਅਦ ਉਹਦੀ ਮੌਤ ਹੋ ਜਾਂਦੀ। ਅਤੇ ਫਿਰ ਕਹਿੰਦਾ ਮੈਂ ਚੱਕ ਕੇ ਲਾਸ਼ ਉਹਦੇ ਘਰ ਦੇ ਮਗਰ ਮਤਲਬ ਵੀ ਉੱਥੇ ਛੱਡ ਦਿੰਦਾ ਗਾ। ਅਤੇ ਇਹ ਮਤਲਬ ਵੀ ਹੁਣ ਅੱਜ ਦੀ ਇਹਦਾ, ਸੋਰੀ, ਉਹਦਾ ਮੈਂ ਨਾਮ ਦੱਸਣਾ ਭੁੱਲ ਗਿਆ, ਬੰਦੇ ਦਾ ਨਾਮ ਸੀਗਾ ਧਰਮਿੰਦਰ, ਜਿਹਨੇ ਇਹ ਸਭ ਕੀਤਾ, Rape ਕੀਤਾ ਜਿਹਨੇ ਉਹ ਕੁੜੀ ਨੂੰ ਮਾਰਿਆ, ਜਿਹਨੇ ਉਹ ਛੋਟੀ ਬੱਚੀ ਦੀ ਜ਼ਿੰਦਗੀ ਤਬਾਹ ਕੀਤੀ, ਉਹ ਗੰਦੇ ਬੰਦੇ ਦਾ ਨਾਮ ਸੀ ਧਰਮਿੰਦਰ। ਅੱਜ ਤੋਂ ਇਹ ਅੱਜ ਦੀ ਘਟਨਾ ਸੀਗੀ, ਹੋਰ ਵੀ ਬਹੁਤ ਘਟਨਾ ਆ ਰਹੀਆਂ ਸਾਹਮਣੇ। ਸੋਰੀ, ਅੱਜ ਦੀ ਨਹੀਂ, ਮਤਲਬ ਵੀ 8 ਅਗਸਤ ਤੋਂ 30 ਜੁਲਾਈ ਦੀ ਘਟਨਾ ਇਹ, ਪਰ 8 ਅਗਸਤ ਨੂੰ, ਮਤਲਬ 9 ਅਗਸਤ ਨੂੰ ਇਹਦਾ ਮਤਲਬ ਵੀ ਉਹ ਜੇਲ੍ਹ 'ਚ ਹੈ ਜੇ। ਪਰ ਮੈਂ ਐਂ ਚਾਹੁੰਦਾ ਵੀ ਜੇਲ੍ਹ ਨਾ ਹੋਵੇ ਇਹਨਾਂ ਬੰਦਿਆਂ ਨੂੰ, ਜੇਲ੍ਹ ਨਾ ਹੋਵੇ ਅਤੇ ਉਹਨਾਂ ਦੀ ਫੈਮਿਲੀ ਨੂੰ ਸੌਂਪ ਦਿੱਤਾ ਜਾਵੇ, ਮਤਲਬ ਜੋ ਤੁਸੀਂ ਕਰ ਸਕਦੇ ਹੋ ਉਹ ਕਰ ਲਓ। ਅਤੇ ਉਹ ਮਤਲਬ ਸਿੱਧੀ ਉਹਦੇ ਗੋਲੀ ਮੱਥੇ 'ਤੇ ਵੱਜਣੀ ਚਾਹੀਦੀ ਹੈਗੀ ਉਹ ਬੰਦੇ, ਇਹੋ ਜਿਹੇ ਬੰਦਿਆਂ ਦੇ। ਨਾ ਕੋਈ ਫਾਂਸੀ, ਨਾ ਕੋਈ ਹੋਰ ਸਜ਼ਾ, ਸਿੱਧੀ ਗੋਲੀ, ਗੋਲੀ ਇਲਾਜ ਹੈ ਇਹਨਾਂ ਜਿਹੜੇ Rape ਕਰਦੇ ਆ ਉਹਨਾਂ ਦਾ ਗੋਲੀ ਇਲਾਜ ਆ ਸਿਰਫ, ਹੋਰ ਕੋਈ ਇਲਾਜ ਨਹੀਂ ਉਹਨਾਂ ਦਾ। ਧੰਨਵਾਦ ਨਾਲ ਜੁੜਨ ਲਈ।